ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Kaur Bajwa boutique channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸੋ ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਆ ਦੇਖੋ, ਹੱਥ ਦੀ ਕਢਾਈ ਦੇ ਨਾਲ ਤਿਆਰ, ਅਸੀਂ ਇਸ ਤਰ੍ਹਾਂ ਤਿਆਰ ਕਰ ਰਹੇ ਹਾਂ ਸੂਟ। ਆ ਦੇਖੋ, ਇੱਕ ਕਸਟਮਰ ਦੀ ਚੁਆਇਸ ਦੇ ਨਾਲ ਅਸੀਂ ਤਰੀਜਾਂ ਤੇ ਘੇਰੇ ਤੇ ਇਸ ਤਰ੍ਹਾਂ ਰੈਡੀ ਕੀਤਾ ਹੈ। ਬਾਹਾਂ ਤੇ ਵੀ ਇਸ ਤਰ੍ਹਾਂ ਕਸਟਮਰ ਦੀ ਚੁਆਇਸ ਦਾ ਇਹ ਫੈਬਰਿਕ ਸੀ ਤੇ ਕਸਟਮਰ ਦੀ ਚੁਆਇਸ ਦਾ ਹੀ ਅਸੀਂ ਇਸ ਤਰ੍ਹਾਂ ਡਿਜ਼ਾਈਨਿੰਗ ਕਰ ਰਹੇ ਹਾਂ। ਦੇਖੋ, ਬਾਹਾਂ ਤੇ ਵੀ ਸੇਮ ਇਸੇ ਤਰ੍ਹਾਂ ਤੇ ਇਸੇ ਤਰ੍ਹਾਂ ਹੀ ਆਪਾਂ ਵੀ ਨੈਕ ਰੈਡੀ ਕੀਤਾ। ਚੈੱਕ ਕਰੋ, ਵੀ ਨੈਕ ਰੈਡੀ ਕੀਤਾ ਇਸੇ ਤਰ੍ਹਾਂ ਹੀ। ਤੇ ਇਹ ਵਾਲਾ ਜਿਸ ਤਰ੍ਹਾਂ ਅਸੀਂ ਆਹ ਫਲਾਵਰ ਬਣਾਇਆ, ਇਹ ਵਾਲਾ ਫਲਾਵਰ ਅੱਜ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣਾਉਣਾ ਦੱਸਦੇ ਹਾਂ। I hope ਤੁਹਾਨੂੰ ਪਸੰਦ ਆਏਗਾ। ਚਲੋ ਸਟਾਰਟ ਕਰਦੇ ਹਾਂ। ਫਰੈਂਡਸ, ਆਹ ਦੇਖੋ, ਇਸ ਤਰ੍ਹਾਂ ਅਸੀਂ ਫਲਾਵਰ ਰੈਡੀ ਕਰਦੇ ਹਾਂ। ਆਹ ਦੇਖੋ, ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਇਹ ਵਾਲਾ ਫਲਾਵਰ ਤੁਸੀਂ ਵੱਡਾ ਵੀ ਬਣਾ ਸਕਦੇ ਹੋ, ਛੋਟਾ ਵੀ ਬਣਾ ਸਕਦੇ ਹੋ, ਇਹ ਆਪਣੀ ਚੋਇਸ ਹੈ। ਇਸ ਤਰ੍ਹਾਂ ਅਸੀਂ ਆਹ ਵੇਖੋ, ਥ੍ਰੈਡ ਨੂੰ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਅਸੀਂ ਥ੍ਰੈਡ ਨੂੰ, ਆਹ ਦੇਖੋ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਸ ਤਰ੍ਹਾਂ ਬਣ ਜਾਂਦਾ ਹੈ। ਸੋ ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰ ਸਕਦੇ ਹੋ। ਆਹ ਦੇਖੋ, ਸੋ ਇਸੇ ਤਰ੍ਹਾਂ ਹੀ ਅਸੀਂ ਬਾਰ-ਬਾਰ ਇਸ ਤਰ੍ਹਾਂ ਅਸੀਂ ਥ੍ਰੈਡ ਨੂੰ ਕਵਰ ਕਰਕੇ ਫਿਰ ਇਸ ਤਰ੍ਹਾਂ ਅਸੀਂ ਆਹ ਵੇਖੋ ਖਿੱਚ ਕੇ ਫਿਰ ਇਸ ਨੂੰ ਸੈੱਟ ਕਰ ਦਾਂਗੇ। ਆਹ ਦੇਖੋ, ਇਸ ਤਰ੍ਹਾਂ ਪੂਰਾ ਇਸੇ ਮਤਲਬ ਸਾਈਡਾਂ 'ਤੇ ਅਸੀਂ ਇਸ ਤਰ੍ਹਾਂ ਹੀ ਕਰਕੇ ਫਿਰ ਇਸ ਨੂੰ ਪੂਰਾ ਫਲਾਵਰ ਕੰਪਲੀਟ ਹੋ ਜਾਏਗਾ ਇਸ ਤਰ੍ਹਾਂ।
ਸੋ ਆਹ ਦੇਖੋ, ਇਸ ਤਰ੍ਹਾਂ ਫਲਾਵਰ ਆਪਾਂ ਰੈਡੀ ਕਰ ਲਿਆ। ਇਹ ਤੁਸੀਂ ਆਪਣੇ ਚੋਇਸ ਨਾਲ ਵੱਡਾ ਵੀ ਕਰ ਸਕਦੇ ਹੋ ਇੱਥੇ, ਇਸ ਤੋਂ ਛੋਟਾ ਵੀ ਬਣਾ ਸਕਦੇ ਹੋ, ਤੁਹਾਡੀ ਚੋਇਸ ਹੈ। ਸੋ I hope ਤੁਹਾਨੂੰ ਇਹ ਵਾਲਾ ਮਤਲਬ ਤਰੀਕਾ ਵਧੀਆ ਲੱਗਾ ਹੋਵੇਗਾ। ਤੁਸੀਂ ਵੀ ਟਰਾਈ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you for this watching.